ਅੱਜ Aone Punjabi news channel ਦੀ ਟੀਮ ਜ਼ਿਲ੍ਹਾ ਮਾਨਸਾ ਦੇ ਵਾਰਡ ਨੰਬਰ 7 ਵਿੱਚ ਰਹਿ ਰਹੇ ਜਤਿੰਦਰ ਸਿੰਘ ਉਰਫ ਬੰਟੇ ਪੁੱਤਰ ਅਜੈਬ ਸਿੰਘ ਵਾਸੀ ਮਾਨਸਾ ਦੇ ਘਰ ਦਾ ਉਹਨਾਂ ਵੱਲੋਂ ਦੌਰਾ ਕੀਤਾ ਗਿਆ। ਘਰ ਦੇ ਵਿੱਚ ਕੋਈ ਮੈਂਬਰ ਕੰਮ ਕਰਨ ਦੇ ਯੋਗ ਨਹੀਂ ਹੈ, ਕਿਉਂਕਿ ਜਤਿੰਦਰ ਸਿੰਘ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਅਤੇ ਉਸ ਦੇ ਤਿੰਨ ਛੋਟੇ ਬੱਚੇ ਹਨ, ਜਿਨ੍ਹਾਂ ਵਿੱਚੋਂ ਇੱਕ ਲੜਕੀ ਮੰਦਬੁੱਧੀ ਹੈ ਜੋ ਕਿ ਬੋਲ ਵੀ ਨਹੀਂ ਸਕਦੀ। ਤੁਹਾਨੂੰ ਦੱਸ ਦਈਏ ਕਿ ਲਗਭਗ ਪਿਛਲੇ 3 ਮਹੀਨੇ ਤੋਂ ਜਤਿੰਦਰ ਸਿੰਘ ਆਪਣੇ ਘਰ ਦੀ ਬਣੀ ਹੋਈ ਪੌੜੀ ਦੀ ਗ੍ਰਿਲ ਨਾ ਹੋਣ ਕਾਰਨ ਹੇਠਾਂ ਜ਼ਮੀਨ ਉੱਪਰ ਡਿੱਗ ਗਿਆ ਸੀ ਅਤੇ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਜਿਸ ਦਾ ਕਿ ਰਿਸ਼ਤੇਦਾਰਾਂ ਵੱਲੋਂ ਪੈਸੇ ਉਧਾਰ ਲੈ ਕੇ ਇਲਾਜ ਕਰਾਇਆ ਗਿਆ ਹੈ, ਜੋ ਕਿ ਗਰੀਬ ਪਰਿਵਾਰ ਹੈ ਅਤੇ ਪਰਿਵਾਰ ਹੋਰ ਇਲਾਜ ਕਰਾਉਣ ਤੋਂ ਅਸਮਰੱਥ ਹੈ। ਪਰਿਵਾਰ ਨੇ ਹੁਣ ਪੰਜਾਬ ਸਰਕਾਰ ਅਤੇ ਸਮਾਜ ਸੇਵੀ ਸੰਸਥਾ ਤੋਂ ਪੁਰਜ਼ੋਰ ਮੰਗ ਕੀਤੀ ਹੈ ਕਿ ਉਹਨਾਂ ਦੀ ਮਾਲੀ ਮਦਦ ਕੀਤੀ ਜਾਵੇ ਤਾਂ ਕਿ ਜਤਿੰਦਰ ਸਿੰਘ ਦਾ ਸਹੀ ਤਰੀਕੇ ਨਾਲ ਇਲਾਜ ਹੋ ਸਕੇ ਅਤੇ ਉਹ ਪਰਿਵਾਰ ਦਾ ਆਪਣਾ ਪਾਲਣ ਪੋਸ਼ਣ ਕਰ ਸਕੇ। ਹੁਣ ਪਰਿਵਾਰ ਨੇ ਹੇਠ ਲਿਖੇ ਮੋਬਾਈਲ ਨੰਬਰਾਂ ਤੇ ਸੰਪਰਕ ਕਰਨ ਦੀ ਅਪੀਲ ਕੀਤੀ ਹੈ, ਜੋ ਕਿ ਇਸ ਪ੍ਰਕਾਰ ਹਨ। ਮੋਬਾਈਲ ਨੰਬਰ 94176 83912 ਅਤੇ ਉਹਨਾਂ ਦੇ ਵੱਲੋਂ ਇੰਡੀਅਨ ਬੈਂਕ ਮਾਨਸਾ ਦਾ ਖਾਤਾ ਨੰਬਰ ਵੀ ਦਿੱਤਾ ਗਿਆ ਹੈ, ਜੋ ਕਿ ਤੁਹਾਨੂੰ ਦਿਖਾਈ ਦੇ ਰਿਹਾ ਸਕਰੀਨ ਤੇ। ਇਹ ਮੋਬਾਈਲ ਨੰਬਰ ਅਤੇ ਖਾਤਾ ਨੰਬਰ ਤੁਹਾਨੂੰ ਅਸੀਂ ਤਾਂ ਦਿਖਾ ਰਹੇ ਹਾਂ ਤਾਂ ਕਿ ਤੁਸੀਂ ਇਸ ਪਰਿਵਾਰ ਦੇ ਨਾਲ ਕੋਈ ਵੀ ਦਾਨੀ ਸੱਜਣ ਹੋਵੇ, ਉਹ ਸਿੱਧਾ ਸੰਪਰਕ ਕਰ ਸਕਦੇ ਹੈ।
ਹਾਂਜੀ।
ਹਾਂਜੀ, A1 Punjabi ਦੀ ਟੀਮ ਪਹੁੰਚੀ ਹੈ ਮਾਨਸਾ ਵਿਖੇ। ਉਹਨਾਂ ਦੇ ਘਰ ਦੇ ਹਾਲਾਤ ਨੇ ਜਿਹੜੇ ਉਹ ਬਿਆਨ ਕਰਦੇ ਆ ਉਹਨਾਂ ਦੀ ਮਿਸਿਸ। ਦੱਸੋ ਭਾਈ ਭੁਪਿੰਦਰ ਕੌਰ, ਕੀ ਪੋਜੀਸ਼ਨ ਹੈ ਜੀ, ਕੀ ਕਾਰਨ ਹੋਏ ਇਹਦੇ ਜਿਹੜੇ ਸੱਟ ਲੱਗੀ ਹੈਗੀ ਹੈ?
ਇਹ ਨਾ ਜੀ ਮੇਰੇ ਕੋਲੇ ਜਗ੍ਹਾ ਇੱਧਰ ਉੱਪਰ ਤੰਗ ਹੋਣ ਕਾਰਨ ਜੀ ਰਾਤ ਨੂੰ ਮਤਲਬ ਕਿ 3.5 4 ਮਹੀਨੇ ਪਹਿਲਾਂ ਬਾਥਰੂਮ ਕਰਨ ਉੱਠੇ ਸੀ, ਰਾਤ ਦਾ ਟਾਈਮ ਸੀਗਾ, ਵੀ ਇਹਨਾਂ ਦਾ ਪੈਰ ਫਿਸਲਣਾ, ਪੌੜੀਆਂ 'ਤੇ ਗਰਿੱਲ ਲੱਗੀ ਨਹੀਂ ਸੀ ਹੋਈ ਅਤੇ ਸਿੱਧਾ ਨੀਚੇ ਗਿਰ ਗਏ। ਇਹਨਾਂ ਦੀ ਰੀੜ੍ਹ ਦੀ ਹੱਡੀ 'ਤੇ ਕਾਫੀ ਸੱਟ ਲੱਗੀ ਜੀ। ਵੀ ਮੇਰੇ ਪੇਕੇ ਲੈ ਗਏ ਸੀਗੇ ਜੀ, ਹੁਣ ਭੈਣਾਂ ਭਾਈਆਂ ਨੇ ਰਲ ਕੇ ਵੀ ਇਹਨਾਂ ਦਾ ਇਲਾਜ ਕਰਵਾਇਆ। ਹੁਣ ਮੇਰੀ ਆਰਥਿਕ ਤੰਗੀ ਬਹੁਤ, ਸਾਡੇ ਘਰ ਦੀ ਸਥਿਤੀ ਤੰਗ ਹੈ ਜੀ, ਵੀ ਮੈਂ ਹੁਣ ਖਰਚਾ ਵੀ ਔਖਾ ਜੀ, ਕੰਮ ਵਾਲੇ ਇਹੀ ਸੀ ਜੀ, ਮੰਜੇ 'ਤੇ ਪੈ ਗਏ। ਮੈਂ ਦਵਾਈਆਂ, ਮੇਰੇ ਬੱਚੇ ਨੇ ਜੀ, ਆਹ ਮੇਰੀ ਗੁੜੀਆ ਸੁਣ ਬੋਲ ਨਹੀਂ ਸਕਦੀ ਜੀ, ਇੱਕ ਗੁੜੀਆ ਜੀ ਮੇਰੇ ਪੇਕੇ ਰਹਿੰਦੀ ਹੈ, ਵੀ ਆਰਥਿਕ ਤੰਗੀ ਹੈ ਜੀ।
ਹੁਣ ਤੁਸੀਂ ਸਮਾਜ ਸੇਵੀ ਸੰਸਥਾ ਤੇ ਜਿਹੜੀਆਂ ਹੋਰ ਮਤਲਬ ਸੰਸਥਾਵਾਂ ਨੇ, ਉਹਨਾਂ ਤੋਂ ਕੀ ਹੋਰ ਮੰਗ ਕਰ ਰਹੇ ਹੋ ਵੀ ਤੁਹਾਡਾ ਮਤਲਬ ਮਾਲੀ ਮਦਦ ਕੀਤੀ ਜਾਵੇ?
ਹਾਂਜੀ, ਵੀ ਜਿੰਨੀ ਵੀ ਹੁੰਦੀ ਹੈ ਕੋਈ ਭੈਣ ਭਾਈ ਮਦਦ ਕਰ ਸਕਦੇ ਨੇ ਜੀ, ਕਰੋ ਵੀ। ਮੈਨੂੰ ਹੁਣ ਇਹਨਾਂ ਦੀਆਂ ਦਵਾਈਆਂ ਦਾ ਵੀ ਖਰਚਾ ਜੀ, ਘਰ ਦਾ ਵੀ ਖਰਚਾ, ਬੱਚਿਆਂ ਦਾ ਵੀ ਫੀਸ ਵਗੈਰਾ ਸਾਰਾ ਕੁਛ ਜੀ।
ਤੁਸੀਂ ਭਾਈ ਆਪ ਦਾ ਜਿਹੜਾ ਮੋਬਾਈਲ ਦਾ ਨੰਬਰ ਹੈ ਉਹ ਕੈਮਰੇ ਦੇ ਵਿੱਚ ਬੋਲ ਦਿਓ ਅਤੇ ਜੇ ਕੋਈ ਬੈਂਕ ਅਕਾਊਂਟ ਨੰਬਰ ਹੈ ਉਹ ਵੀ ਖਾਤਾ ਦਾ ਆਪਣਾ ਕੈਮਰੇ ਦੇ ਵਿੱਚ ਬੋਲ ਦਿਓ।
ਹਾਂਜੀ, 9417683912 ਜੀ ਮੇਰਾ ਨੰਬਰ ਹੈ ਅਤੇ ਬੈਂਕ ਖਾਤਾ ਮੈਂ ਦੱਸ ਦਿੰਦੀ ਹਾਂ।
ਠੀਕ। ਮਾਤਾ ਜੀ, ਤੁਸੀਂ ਜਿਹੜੇ ਮੁੰਡੇ ਦੇ ਇਹ ਸੱਟ ਲੱਗੀ ਹੈ, ਇਹਦੀ ਮਾਤਾ, ਇਹ ਦਿਓ ਜਾਣਕਾਰੀ, ਇਹਦੇ ਸੱਟ ਕਿੱਦਾਂ ਲੱਗੀ, ਕੀ ਮਤਲਬ ਕੀ ਕਾਰਨ ਹੋਇਆ?
ਹਾਂਜੀ। ਹਾਂਜੀ, ਮਾਤਾ ਜੀ। ਇਹਦੇ ਕਾਰਨ ਹੋਇਆ ਜੀ, ਕੋਠੇ 'ਤੇ ਪਏ ਸੀਗੇ ਅਤੇ ਉੱਠ ਕੇ ਜਦੋਂ ਅੰਦਰ ਜਾਣ ਲੱਗੇ ਅਤੇ ਨੀਂਦ 'ਚ ਹੈਗੇ ਸੀ ਅਤੇ ਪੌੜੀਆਂ 'ਤੇ ਗਰਿੱਲ ਨਹੀਂ ਲੱਗੀ ਤੀ। ਉਹ ਬਸ ਉਤਰਨ ਲੱਗੇ ਨੂੰ ਕੋਈ ਪਤਾ ਨਹੀਂ ਲੱਗਿਆ, ਉਹ ਡਿੱਗ ਗਿਆ। ਡਿੱਗ ਕੇ ਰੀੜ੍ਹ ਦੀ ਹੱਡੀ 'ਤੇ ਸੱਟ ਵੱਜੀ ਬਹੁਤ ਜ਼ਿਆਦਾ, ਬਹੁਤ ਜ਼ੋਰ ਦੀ। ਬਹੁਤ ਅਸੀਂ ਇਲਾਜ ਕਰਾ ਲਿਆ, ਜਿਹੜੇ ਸਾਡੇ ਕੋਲ ਦੋ ਪੈਸੇ ਤੇ ਉਹ ਵੀ ਲਾਤੇ, ਰਿਸ਼ਤੇਦਾਰ ਭੈਣ ਭਾਈਆਂ ਨੇ ਵੀ ਲਾਤੇ। ਹੁਣ ਜੀ ਸਾਡੇ ਕੋਲ ਕੋਈ ਇਲਾਜ ਕਰਾਉਣ ਨੂੰ ਕੋਈ ਪੈਸਾ ਨਹੀਂ ਹੈਗਾ। ਇਹ ਮੇਰੀ ਨੂੰਹ ਹੈਗੀ, ਦੋ ਤਿੰਨ ਮੇਰੇ ਪੋਤੇ ਪੋਤੀਆਂ ਨੇ। ਵੀ ਹੁਣ ਸਾਨੂੰ ਸਰਕਾਰ ਤੋਂ ਅਸੀਂ ਮੰਗਦੇ ਹਾਂ ਵੀ ਕੋਈ ਸਹਾਇਤਾ ਮਿਲੇ, ਕੋਈ ਭੈਣ ਭਾਈ ਦਾਨੀ ਸੱਜਣ ਨੇ ਵੀ ਇਹ ਸਾਡੀ ਸਹਾਇਤਾ ਕਰਨ।
ਹਾਂਜੀ ਮਾਤਾ ਜੀ, ਇਸ ਪਰਿਵਾਰ ਬਾਰੇ ਦਿਓ ਜਾਣਕਾਰੀ ਤੁਸੀਂ।
ਹਾਂਜੀ ਵੀਰ ਜੀ, ਇਹ ਵਿਚਾਰੇ ਗਰੀਬ ਹੈ ਵਿਚਾਰੇ, ਇਹੀ ਕਰਦਾ ਸੀ, ਇਹੀ ਖਾਂਦਾ ਸੀਗਾ ਤੇ ਇਹ ਵਿਚਾਰਾ ਡਿੱਗ ਪਿਆ ਹੈ। ਇਹ ਚੱਕਿਆ ਵੀ ਅਸੀਂ ਇਹ ਆ ਕੇ ਨਹੀਂ, ਤੇ ਵੀ ਇਸ ਦੀ ਮਦਦ ਜ਼ਰੂਰ ਕਰੋ ਤੁਸੀਂ।
ਕਿਵੇਂ ਮਤਲਬ ਸੱਟ ਲੱਗੀ ਹੈ ਤੇ ਕਿੱਦਾਂ ਗਿਰਿਆ ਹੈ?
ਇਹਦੀ ਇਹ ਪਤਾ ਨਹੀਂ ਪੌੜੀਆਂ 'ਚ ਗਿਰਿਆ ਵਿਚਾਰੀ। ਇਹ ਲੜਕੀ ਸਾਨੂੰ ਬੁਲਾ ਕੇ ਲਿਆਈ ਰਾਤ ਨੂੰ। ਮੇਰਾ ਬੇਟਾ ਹੀ ਲੈ ਕੇ ਗਿਆ ਇਹਨੂੰ ਚੱਕ ਕੇ ਹਸਪਤਾਲ 'ਚ।
ਅੱਛਾ ਜੀ। ਅੱਛਾ ਜੀ।
ਤੇ ਉੱਥੇ ਫਿਰ ਇਹਦੇ ਇਲਾਜ ਲੂਜ ਵਿਚਾਰਿਆਂ ਨੇ ਕਰਵਾਇਆ ਉੱਥੇ, ਅਸੀਂ ਪੈਸੇ ਪੂਸੇ ਦੇ ਕੇ। ਤੇ
ਤੇ ਹੁਣ ਤੁਸੀਂ ਕੀ ਪੰਜਾਬ ਸਰਕਾਰ ਤੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਤੋਂ ਕੀ ਮੰਗ ਕਰ ਰਹੇ ਹੋ?
ਵੀ ਅਸੀਂ ਕਹਿੰਦੇ ਹਾਂ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਗਰੀਬ ਹੈ ਵਿਚਾਰੇ, ਇਹਨਾਂ ਦੇ ਕੋਈ ਹੋਰ ਕਰਨ ਵਾਲਾ ਹੈ ਨਹੀਂ।
Aone punjabi TV ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ।